ਮੈਂ ਤਾਂ ਇੰਨਾ ਦੁਖੀ ਹੋਇਆ ਪਿਆ, ਮੈਂ ਤਾਂ ਆਪਣੀ ਟਾਈਲਾਂ ਭੰਨ ਕੇ ਮਣਾ ਪੰਜਾਬ ਛੱਡ ਕੇ ਜਾਊਂਗਾ। ਮੈਂ ਤਾਂ ਸਾਰੀਆਂ ਟਾਈਲਾਂ ਭੰਨ ਰਿਹਾ ਆਪਣੀਆਂ, ਮੁੜ ਕੇ ਮੈਂ ਨਹੀਂ ਆਉਂਦਾ ਉਰੇ, ਮੈਂ ਨਹੀਂ ਮੁੜ ਕੇ ਉਰੇ। ਕੋਈ ਪੰਜਾਬ 'ਚ ਨਾ ਕੰਮ ਕਰਿਓ, ਪੰਜਾਬ ਦਾ ਇੰਨਾ ਬੁਰਾ ਹਾਲ ਹੈ ਨਾ, ਕੋਈ ਪੰਜਾਬ ਦਾ ਕੰਮ ਨਾ ਕਰਿਓ, ਇੰਨਾ ਬੁਰਾ ਹਾਲ ਆ ਪੰਜਾਬ ਦਾ ਨਾ, ਪੰਜਾਬ 'ਚ ਕੰਮ ਨਾ ਕਰ ਲਿਓ ਕੋਈ। ਮੈਂ ਤਾਂ ਛੱਡ ਕੇ ਕਿਤੇ ਹੋਰ ਜਾਊਂਗਾ, ਪੰਜਾਬ 'ਚ ਨਹੀਂ ਕੰਮ ਕਰਦਾ। ਮੁੱਖ ਮੰਤਰੀ ਸਿਟੀ ਹੋ ਕੇ ਫਿਰ ਵੀ ਚੋਰੀਆਂ ਹੁੰਦੀਆਂ ਨੇ, ਤੀਜੀ ਚੋਰੀ ਆ ਮੇਰੀ ਅੱਜ। ਆਹ ਦੇਖੋ, ਮੈਂ ਸਾ ਤੀਜੀ ਵਾਰੀ ਚੋਰੀ ਹੋਈ ਆ ਮੇਰੀ, ਸਾਰਾ ਕੁਝ ਲੁੱਟ ਕੇ ਲੈ ਗਏ। ਦੱਸੋ ਮੈਂ ਕੀ ਕਰਾਂ? ਮੇਰੀ ਡਾਇਲਸਿਸ ਹੁੰਦੀ ਆ, ਮੇਰਾ ਸਾਰਾ ਹੁੰਦਾ, ਮੇਰੇ ਕੋਲ ਪੈਸੇ ਕੁਝ ਨਹੀਂ ਛੱਡਿਆ, ਸੱਠ ਸੱਠ ਹਜ਼ਾਰ ਰੁਪਇਆ ਲੈ ਗਏ। ਦੱਸ ਮੈਂ ਕੀ ਕਰਾਂ? ਪ੍ਰਸ਼ਾਸਨ ਇੰਨਾ ਉਹ ਬੇਕਾਰ ਆ ਵੀ ਚੋਰੀਆਂ ਨਹੀਂ ਫੜ ਸਕਦੇ ਹੈਗੇ।
ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਸ਼ਹਿਰ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਬਰਕਰਾਰ ਹੈ, ਜਿਸ ਦੀ ਉਦਾਹਰਣ ਇੱਕ ਫੈਕਟਰੀ ਮਾਲਕ ਆਪਣੀ ਜ਼ੁਬਾਨੀ ਦੇ ਰਿਹਾ ਹੈ। ਇੰਟਰਲੋਕ ਟਾਈਲਾਂ ਦੀ ਫੈਕਟਰੀ ਦੇ ਮਾਲਕ ਨੇ ਗੁੱਸੇ 'ਚ ਤੋੜਿਆ ਇੰਟਰਲੋਕ ਟਾਈਲਾਂ ਅਤੇ ਕੀਤਾ ਪੰਜਾਬ ਛੱਡਣ ਦਾ ਐਲਾਨ, ਕਿਉਂਕਿ ਚੋਰਾਂ ਨੇ ਉਹਨਾਂ ਦੀ ਫੈਕਟਰੀ ਨੂੰ ਲਗਾਤਾਰ ਤੀਸਰੀ ਵਾਰ ਨਿਸ਼ਾਨਾ ਬਣਾਇਆ। ਲਗਾਤਾਰ ਤੀਜੀ ਵਾਰ ਚੋਰੀ ਹੋਣ ਤੋਂ ਬਾਅਦ ਫੈਕਟਰੀ ਮਾਲਕ ਦੇ ਹੌਸਲੇ ਹੋਏ ਪਸਤ। ਇਸ ਸੰਬੰਧੀ ਮਾਮਲਾ ਪੁਲਿਸ ਵੱਲੋਂ ਦਰਜ ਕਰ ਲਿਆ ਗਿਆ ਹੈ ਅਤੇ ਪੁਲਿਸ ਚੋਰਾਂ ਦੀ ਲਗਾਤਾਰ ਭਾਲ ਕਰ ਰਹੀ ਹੈ, ਪਰ ਫੈਕਟਰੀ ਮਾਲਿਕ ਪੁਲਿਸ ਦੀ ਕਾਰਗੁਜ਼ਾਰੀ ਤੋਂ ਨਾਖੁਸ਼ ਹਨ ਅਤੇ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਜੇਕਰ ਚੋਰਾਂ ਨੂੰ ਨਹੀਂ ਫੜਿਆ ਤਾਂ ਮੈਂ ਰੋਡ ਜਾਮ ਕਰਾਂਗਾ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਵਰਿੰਦਰ ਗੋਇਲ।
ਅੰਕਲ ਜੀ, ਕਿੰਨਵੀਂ ਵਾਰੀ ਚੋਰੀ ਹੋ ਰਹੀ ਹੈ ਤੁਹਾਡੀ ਫੈਕਟਰੀ?
ਇਹ ਤੀਜੀ ਵਾਰੀ ਚੋਰੀ ਹੋ ਰਹੀ ਆ।
ਅੱਛਾ ਜੀ, ਇਸ ਤੋਂ ਪਹਿਲਾਂ ਵੀ ਚੋਰੀਆਂ ਨੂੰ ਅੰਜਾਮ?
ਹਾਂ, ਪਹਿਲਾਂ ਵੀ ਢਾਈ ਲੱਖ ਦਾ ਮਾਲ ਚੱਕਿਆ ਗਿਆ ਸੀ, ਉਦੋਂ ਪਹਿਲਾਂ ਚਾਰ ਲੱਖ ਦਾ ਮਾਲ ਚੱਕਿਆ ਗਿਆ ਸੀ। ਅਸੀਂ ਤਾਂ ਚੋਰਾਂ ਤੋਂ ਇੰਨੇ ਪਰੇਸ਼ਾਨ ਹੋ ਗਏ, ਸਾਡੀ ਫੈਕਟਰੀ ਮ, ਵੇਚਣ ਨੂੰ ਤਿਆਰ ਹੋ ਰਿਹਾ ਮੈਂ ਤਾਂ।
ਅੱਜ ਤੁਸੀਂ
ਪੰਜਾਬ ਦੇ ਵਿੱਚ ਕੰਮ ਕਰਨ ਨੂੰ ਜੀ ਨਹੀਂ ਕਰਦਾ, ਬਾਹਰ ਕਰਾਂਗੇ ਕੰਮ ਕਿਤੇ?
ਅੱਜ ਤੁਸੀਂ ਰੋਜ਼ ਵਜ- ਰੋਸ ਵਜੋਂ ਇੰਟਰਲੋਕ ਟਾਈਲਾਂ ਵੀ ਭੰਨੀਆਂ ਨੇ?
ਹਾਂ, ਭੰਨੀਆਂ ਨੇ ਜੀ। ਅਸੀਂ ਕਰੀਏ ਕੀ? ਕਿੱਥੇ ਜਾਈਏ? ਕਿਹੜੇ ਖੂਹ 'ਚ ਜਾਈਏ? ਇੰਨੀ ਚੋਰੀਆਂ ਹੋ ਗਈਆਂ ਜੀ, ਕੀ ਕਰੀਏ? ਹੁਣ ਲੈਪਟਾਪ ਲੈ ਗਏ, ਸਾਰਾ ਹਿਸਾਬ ਕਿਤਾਬ ਉਹ 'ਚ ਵਗ ਗਿਆ, ਅਸੀਂ ਕਿੱਥੋਂ ਪੈਸੇ ਲਵਾਂਗੇ ਲੋਕਾਂ?
ਹੋਰ ਕੀ ਕੁਝ ਲੁੱਟ ਕੇ ਲੈ ਗਏ ਚੋਰ?
ਚੋਰ ਲੈ ਏਸੀ ਲੈ ਗਏ ਜੀ, ਲੈਪਟਾਪ ਲੈ ਗਏ ਤੇ ਟੀਵੀ ਲੈ ਗਏ ਤੇ ਇੱਕ ਸੱਠ ਹਜ਼ਾਰ ਰੁਪਏ ਕੈਸ਼ ਲੈ ਗਏ ਗੱਲੇ ਚੋਂ ਕੱਢ ਕੇ।
ਅਸੀਂ ਗੇਟ ਵੀ ਦੇਖੇ, ਗੇਟ ਵੀ ਬੁਰੇ ਤਰੀਕੇ ਨਾਲ ਨੁਕਸਾਨੇ ਗਏ ਨੇ।
ਹਾਂ, ਦੂਰੇ ਕਰੇ ਪਏ ਨੇ ਜੀ। ਇਹ ਐਂ ਚੋਰੀਆਂ ਹੋਣ ਲੱਗ ਗਈਆਂ ਤਾਂ ਫਿਰ ਕੀ ਹੋਊਗਾ ਪੰਜਾਬ ਦਾ ਹਾਲ? ਪੰਜਾਬ ਦਾ ਬੜਾ ਬੇੜਾ ਗਰਕ ਹੋਇਆ ਪਿਆ, ਬਹੁਤ ਚੋਰੀਆਂ ਹੋ ਰਹੀਆਂ ਨੇ, ਕੋਈ ਸੁਣਵਾਈ ਨਹੀਂ ਹੋ ਰਹੀ।
ਪੁਲਿਸ ਨੇ ਕਾਰਵਾਈ ਆਰੰਭ ਵਿੱਚ ਲਿਆਂਦੀ?
ਪੁਲਿਸ ਆਈ ਦੀ ਜ਼ਰੂਰ, ਪਰ ਕਾਰਵਾਈ ਹੁਣ ਹੋਊਗੀ ਨਾ ਹੋਊਗੀ ਉਹ ਪੁਲਿਸ ਨੂੰ ਪਤਾ ਜੀ, ਸਾਨੂੰ ਨਹੀਂ ਪਤਾ ਹੈਗਾ। ਸਾਨੂੰ ਕਹਿ ਗਏ ਨੇ ਵੀ ਅਸੀਂ ਕਾਰਵਾਈ ਕਰਾਂਗੇ, ਪਰ ਪਹਿਲਾਂ ਦੋ ਵਾਰੀ ਚੋਰੀ ਹੋ ਗਈ, ਉਹਦੀ ਕੋਈ ਕਾਰਵਾਈ ਨਹੀਂ ਹੋਈ।
ਹੁਣ ਤੁਸੀਂ ਕੀ ਤੁਸੀਂ ਅਹ, ਦੇਣ ਅਹ,
ਜੇ ਅਸੀਂ ਅੱਜ ਅੱਜ ਤੱਕ ਦੇਖਾਂਗੇ ਜੀ, ਜੇ ਕੋਈ ਕਾਰਵਾਈ ਹੁੰਦੀ ਆ ਠੀਕ ਆ, ਨਹੀਂ ਕੱਲ੍ਹ ਨੂੰ ਅਸੀਂ ਨਾਭਾ ਰੋਡ ਜਾਮ ਕਰਾਂਗੇ ਜੀ। ਅਸੀਂ ਇੰਨੇ ਦੁਖੀ ਹੋਏ ਪਏ ਆ, ਅਸੀਂ ਰੋਡ ਤੇ ਬੈਠਾਂਗੇ, ਸਾਰਾ ਗੁੱਸਾ ਲੈ ਗਏ, ਹੁਣ ਸਾਡੇ ਕੋਲ ਕੀ ਰਹਿ ਗਿਆ? ਅਸੀਂ ਕੰਮ ਕਿੱਥੋਂ ਕਰਾਂਗੇ ਜਦੋਂ ਸਾਡੀ ਸਾਰਾ ਲੈਪਟਾਪ ਹੀ ਲੈ ਗਏ, ਸਾਰਾ ਹਿਸਾਬ ਕਿਤਾਬ ਹੀ ਲੈ ਗਏ।
ਤੁਸੀਂ ਡਾਇਲਿਸਿਸ ਤੇ ਵੀ ਹੁੰਦਾ ਤੁਹਾਡਾ?
ਹਾਂ, ਡਾਇਲਿਸਿਸ ਹੁੰਦਾ ਮੇਰਾ, ਹਫਤੇ 'ਚ ਦੋ ਵਾਰੀ ਹੁੰਦਾ।
ਠੀਕ ਹੈ। ਸਰੀਰਕ ਤੌਰ ਤੇ ਵੀ ਤੁਹਾਨੂੰ ਸ- ਬਿਮਾਰੀ ਹੈਗੀ ਕੋਈ?
ਹਾਂ, ਡ- ਮੇਰੇ ਕਿਡਨੀਆਂ ਖਰਾਬ ਨੇ ਜੀ।
ਅੱਛਾ ਜੀ।
ਸ਼ੂਗਰ ਆ, ਕਿਡਨੀਆਂ ਖਰਾਬ ਨੇ, ਬਲੱਡ ਪ੍ਰੈਸ਼ਰ ਆ। ਪੰਜਾਬ ਦਾ ਬਹੁਤ ਬੁਰਾ ਹਾਲ ਆ ਜੀ, ਚੋਰੀਆਂ ਇੰਨੀਆਂ ਹੋ ਰਹੀਆਂ ਨੇ, ਕੀ ਕਰ- ਬੰਦਾ ਵਪਾਰੀ ਜਾਊ ਕਿੱਥੇ? ਮੈਂ ਤਾਂ ਕਹਿੰਦਾ ਵਪਾਰੀ ਪੰਜਾਬ 'ਚ ਕੰਮ ਨਾ ਕਰੇ, ਪੰਜਾਬ 'ਚ ਕੋਈ ਨਵਾਂ ਵਪਾਰੀ ਨਾ ਕੰਮ ਕਰੇ, ਕੋਈ ਇੰਡਸਟਰੀ ਨਾ ਲਾਵੇ। ਇੱਥੇ ਲੁੱਟ ਖੋਹ, ਚੋਰੀਆਂ, ਕਤਲ ਬਹੁਤ ਹੋ ਰਹੇ ਨੇ।